ਬਾਈ ਸਤਿ ਸ਼੍ਰੀ ਅਕਾਲ ਹੋਰ ਠੀਕ ਠਾਕ ਹੋ ਬਾਈ ਜੀ ਤੇ ਹੋਰ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਵੀਰੇ ਤੇ ਐਂ ਪਿਆਰ ਦਿੰਦੇ ਰੋਹਾਂ ਤੇ ਨਵੇਂ ਤੇ ਨਵੇਂ ਚੀਜ਼ਾਂ ਟਰੈਕਟਰ ਤੁਹਾਨੂੰ ਦਿਖਾਉਂਦੇ ਰਾਵਾਂਗੇ ਤੇ ਬਾਈ ਜੀ ਅੱਜ ਤੁਹਾਨੂੰ ਇੱਕ ਨਵੇਂ ਤਰ੍ਹਾਂ ਦੇ ਟਰੈਕਟਰ ਦਿਖਾਵਾਂਗੇ ਤੇ ਮੈਨੂੰ ਫੋਨ ਬਹੁਤਾ ਆਉਂਦੇ ਸੀ ਪਹਿਲਾਂ ਕਿ ਬਾਈ ਕੋਈ ਬਾਹਰ ਦਾ ਨੰਬਰ ਬਾਹਰ ਦਾ ਨੰਬਰ ਹੈ ਨਾ ਤੇ ਆਪਾਂ ਹੁਣ ਪੱਕਾ ਹੀ ਬੰਦਾ ਹੈ ਭਾਲ ਲੈ ਜੀ ਬਾਹਰ ਦੇ ਨੰਬਰ ਹੀ ਲਿਉਂਦਾ ਬਾਈ ਟਰੈਕਟਰ ਤੇ ਅੱਜ ਤੁਹਾਨੂੰ ਦੋ ਟਰੈਕਟਰ ਫਰਮਾਵਾਂਗੇ ਜੀ ਇੱਕ 855 ਤੇ ਇੱਕ ਸੋਨਾਲੀਕਾ ਦੋਨੋਂ ਟਰੈਕਟਰ 2015 ਮਾਡਲ ਆ ਬਾਈ ਇੱਕ ਬੈਸਟ ਪਕਾਲ ਨੰਬਰ ਆ ਅੜੀਸਾ ਨੰਬਰ ਇੱਕ ਅੜੀਸਾ ਨੰਬਰ ਠੀਕ ਹੈ ਗੱਲੋ ਜੀ ਤੇ ਇੱਕ ਗੱਲ ਹੋਰ ਆ ਬਾਈ ਜੇੜਾ ਵੀ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਬਾਹਰ ਦਾ ਨੰਬਰ ਆ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ ਤੇ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਕੰਟੈਕਟ ਕਰ ਲਿਓ ਤੇ ਕੋਈ ਚੱਕਰ ਨਹੀਂ ਆ ਤੁਹਾਨੂੰ ਮੈਂ ਟਰੈਕਟਰ ਦਿਖਾਉਣਾ ਪੈਗਾ ਬਾਈ ਤੇ ਇਹ ਜੀ ਸੋਨਾਲੀਕਾ 750 RX ਚਾਰੇ ਪਾਸੋਂ ਦਿਖਾ ਦੇ ਬਾਈ ਜੀ ਪਿਛਲੇ ਤੈ ਰਹਿਆ ਹੈ ਬਾਈ ਜੀ ਮਤਲਬ ਅਧੇਕ ਮੂਲੇ ਠੀਕ ਠਾਕ ਹੈ ਜੀ ਚਲ 100 ਪੈਸੇ ਕਹਿ ਸਕਦੇ ਹੋ ਸਾਰਾ Ориਜినਲ ਆ ਸਾਰਾ Ориਜినਲ ਆ ਵੀਰੇ ਤੇ ਗੇਅਰ ਇੰਜਨ ਦਾ ਓਕੇ ਆ ਠੀਕ ਹੈ ਗੱਲ ਜੀ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਇਹਦਾ ਟਰੈਕਟਰ ਦੀ ਡਿਮਾਂਡ ਹੈਗੀ ਜੀ 3 ਲੱਖ ਰੁਪਈਆ ਪਾਵਰ ਸਟੀering ਆ ਸਾਰਾ ਸਮਾਨ ਹੈ ਡੰਡਾ ਫੱਟੀ ਛਤਰੀ ਤੇ ਕੋਈ ਗੱਲ ਨਹੀਂ ਬਾਈ ਜੀ ਤੁਹਾਨੂੰ ਪਤਾ ਹੀ ਮੈਂ ਬੈਤੋ ਕਰ ਲਉ ਹਟਦਾ ਨਹੀਂ ਜੇ ਮੇਰਾ ਨਾਮ ਲੈ ਕੇ ਤੁਸੀਂ ਮੇਰਾ ਸਕਰੀਨ ਸ਼ਾਟ ਦਿਖਾ ਦਿਓ ਬਾਈ ਨੂੰ ਤੇ ਆਪਾਂ ਟਰੈਕਟਰ ਇਹ ਲੈ ਲਾਂਗੇ ਬਾਈ ਤੋਂ 2 ਲੱਖ ਤੇ 85000 ਰੁਪਏ ਦਾ ਬਾਈ ਤਾਂ ਇਸ਼ਾਰੇ ਕਰਦਾ ਕਿ 90 ਕਹਦੇ ਨਹੀਂ 85000 ਦਾ ਲੈ ਲਾਂਗੇ ਵੀਰੇ ਬਾਕੀ ਤੁਸੀਂ ਬਈ ਚਲਾ ਕੇ ਬਾਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਓ ਹਨਾ ਤੇ ਆਜੋ ਆਪਾਂ ਦੂਜਾ ਦਿਖਾਉਣੇ 855 ਇਹ ਵੀ 2015 ਮਾਡਲ ਆ ਵੀਰੇ ਸਾਰਾ origignal ਆ 16 ਦੇ ਟਾਇਰਾਂ ਵਾਲਾ ਪਿਛਲੇ ਟਾਇਰ ਤਾਂ ਬਾਈ ਜੀ ਠੀਕ ਠਾਕ ਹੈ ਤੁਹਾਨੂੰ ਪੌਣੇ ਪਹਿਣਗੇ ਚਾਰੇ ਹੀ ਪੌਣੇ ਪਹਿਣਗੇ ਬਾਈ ਚਾਰੇ ਪਾਸੋਂ ਦਿਖਾ ਦੇ ਵੀਰੇ ਸਾਰਾ origignal ਆ 16 ਦੇ ਟਾਇਰਾਂ ਦਾ origignal ਟ੍ਰੈਕਟਰ ਆ ਸਾਰਾ ਸਮਾਨ ਹੈ ਇਹਦੇ ਨਾਲ ਵੀ ਬਾਈ ਜੀ ਡੰਡਾ ਫੱਟੀ ਛਤਰੀ ਐ ਇਸ ਤੋਂ ਛਤਰੀ ਨਹੀਂ ਲੱਗੀ ਮਿਲ ਜੂਗੀ ਲੈ ਲਾਂਗੇ ਆਪਾਂ ਇਹ ਵੀ ਵਾਰ ਦਾ ਨੰਬਰ ਆ ਵੀਰੇ ਤੇ ਗੀਅਰਿੰਗ ਜਿਹੜਾ ਓਕੇ ਆ ਤੇ 2015 ਮਾਡਲ ਆ ਬਾਈ ਤੇ ਇਸ ਇਹਦੀ ਡਿਮਾਂਡ 32 ਬਾਈ ਕਹਿੰਦਾ 3 ਲੱਖ ਤੇ 20000 ਕਹਦੇ ਕਹਿੰਦਾ ਐ ਕਿਹਾ ਤੂੰ ਹਾਂ ਹਾਂ ਇਹਨਾਂ 120000 ਕਿਹਾ ਤੂੰ ਜਮਾ ਆ ਵੀ ਇਹ ਤਾਂ ਛੱਡ ਦੇ ਭੋਲੇ ਜੰਮ ਇਹ ਟਰੈਕਟਰ ਪੂਰੇ 3 ਲੱਖ ਰੁਪਏ ਦਾ ਦੇ ਦਾਂਗੇ ਭਾਈ ਆਪਾਂ ਤੁਹਾਨੂੰ ਪਤਾ ਮੈਂ ਵੈਬਤੀਆਂ ਸੁਣਿਆ ਤੇ ਵੈਬਤ ਕਰ ਨੂੰ ਮੈਂ ਹਟਦਾ ਨਹੀਂ ਤੇ ਭਾਈ ਇਗਰੋਂ ਵੀ ਦਿਖਾ ਦੇ ਟਰੈਕਟਰ ਬਟ ਐਤ ਤਾਂ ਤੁਹਾਨੂੰ ਵੀਰੇ ਮੰਨ ਲੋ ਪੌਣੇ ਪੈਣਗੇ ਠੀਕ ਆ ਬਾਕੀ ਦੇ ਟਰੈਕਟਰ ਓਰੀਜਨਲ ਹੈ ਗੇਰਿੰਗ ਨਹੀਂ ਦਾ ਗੇਰਿੰਗ ਨਹੀਂ ਦਾ ਕਿਦਾਂ ਜਮਾ ਫੁੱਲ ਓਕੇ ਆ ਭਾਈ ਫੁੱਲ ਓਕੇ ਕਹਿੰਦਾ ਬਾਹ ਕੇ ਚਲਾ ਕੇ ਔਰ ਦੀ ਤਖਲੀ ਕਰਕੇ ਲੈ ਕੇ ਜਾਓ ਗਰੰਟੀ ਐ ਗਰੰਟੀ ਦਾ ਕਿਹੜੀਆਂ ਹੁੰਦੀਆਂ ਨੇ ਵਪਾਰੀਆਂ ਦੀ ਸਾਡੀਆਂ ਠੀਕ ਹੈ ਨਾ ਗੱਲ ਵੀਰੇ ਬਾਈ ਜੀ ਕੋਈ ਵੀ ਟਰੈਕਟਰ ਲੈਣਾ ਹੋਵੇ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਨਾਲ ਕੰਟੈਕਟ ਕਰ ਲਿਓ ਬਾਈ ਦਾ ਨੰਬਰ ਵੀ ਸਕਰੀਨਸ਼ਾਟ ਸਕਰੀਨ ਤੇ ਸ਼ੋ ਹੋ ਰਿਹਾ ਵੀਰੇ ਉਹ ਬਾਈ ਦਾ ਸੱਚ ਬਾਈ YouTube ਚ ਚੈਨਲ ਵੀ ਹੈਗਾ ਬਾਅਦ ਦੇ ਨੰਬਰ ਹੀ ਹੁੰਦੇ ਕਿੱਲੇ ਬਾਹਰ ਦੇ ਨੰਬਰ ਹੀ ਲੈਂਦਾ ਬਾਈ ਪੰਜਾਬ ਤੇ ਹਰਿਆਣੇ ਨਾਲ ਇਹਦੀ ਬੰਦ ਹੀ ਨਹੀਂ ਤੇ ਬਾਈ ਦਾ ਨੰਬਰ ਹੈਗਾ ਬਾਈ 78892 01810 ਤੇ ਬਾਈ ਦਾ ਪਿੰਡ ਹੈਗਾ ਜੀ ਲਹਿਰਾ ਮੁਹੱਬਤ ਜ਼ਿਲ੍ਹਾ ਬਠਿੰਡਾ ਵੀਰੇ ਬਾਈ ਨਾਲ ਕੰਟੈਕਟ ਕਰ ਲਓ ਜਿਹੜਾ ਮਰਜੀ ਟਰੈਕਟਰ ਲੈਣਾ ਹੋਵੇ ਬਾਹਰ ਦਾ ਨੰਬਰ ਬਾਈ ਨਾਲ ਕੰਟੈਕਟ ਕਰ ਲਓ ਹਰਪ੍ਰੀਤ ਸਿੰਘ ਗਿੱਲ ਠੀਕ ਹੈ ਗੱਲ ਜੀ ਤੇ ਆਇਓ ਬਾਈ ਨੂੰ ਫੋਨ ਕਰਕੇ ਕਈ ਵਾਰ ਬਾਈ ਇੱਧਰ ਉੱਧਰ ਗਿਆ ਹੋਵੇ ਨਾ ਤੇ ਫੇਰ ਤੁਹਾਨੂੰ ਦਿੱਕਤ ਹੋਊਗੀ ਬਾਈ ਆਉਣ ਤੇ ਹਨਾ ਤੇ ਦੁਬਾਰੇ ਫੇਰ ਬਾਈ ਦਾ ਨੰਬਰ ਦੱਸ ਦਨੇ ਆ ਬਾਈ 78892 01810 ਲਹਿਰਾ ਮੁਹੱਬਤ ਪਿੰਡ ਤੇ ਜ਼ਿਲ੍ਹਾ ਬਠਿੰਡਾ ਬਾਈ ਬਹੁਤ ਬਹੁਤ ਮਿਹਰਬਾਨੀ ਬਾਈ ਜਸਸੀਕਰ ਸਤਿ ਸ੍ਰੀ ਅਕਾਲ